ਪੰਜਾਬ 'ਚ ਭਾਜਪਾ ਨੂੰ ਲੱਗਾ ਝਟਕਾ, ਅਕਾਲੀ ਦਲ ਨੂੰ ਮਿਲਿਆ ਵੱਡਾ ਬਲ। ਬਟਾਲਾ ਦੇ ਸਾਬਕਾ ਨਗਰ ਕੌਂਸਲ ਪ੍ਰਧਾਨ ਨਰੇਸ਼ ਮਹਾਜਨ ਸਾਥੀਆਂ ਸਮੇਤ ਅਕਾਲੀ ਦਲ 'ਚ ਹੋਏ ਸ਼ਾਮਲ, ਸੁਖਬੀਰ ਬਾਦਲ ਨੇ ਸਰਪਾਉ ਦੇ ਕੇ ਕੀਤਾ ਸਨਮਾਨ। ਅੱਜ ਅਕਾਲੀ ਦਲ ਨੂੰ ਉਸ ਵੇਲੇ ਵੱਡਾ ਬਲ ਮਿਲਿਆ ਜਦੋਂ ਬਟਾਲਾ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਨਰੇਸ਼ ਮਹਾਜਨ ਆਪਣੇ ਸਾਥੀਆਂ ਸਮੇਤ ਅਕਾਲੀ ਦਲ 'ਚ ਸ਼ਾਮਲ ਹੋ ਗਏ। ਅੰਮ੍ਰਿਤਸਰ ਵਿਖੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਹੇਠ ਕਰਵਾਏ ਗਏ ਇੱਕ ਸਮਾਗਮ 'ਚ ਵੱਡੇ ਭਾਜਪਾ ਆਗੂ ਅਤੇ ਸਾਬਕਾ ਨਗਰ ਕੌਂਸਲ ਦੇ ਪ੍ਰਧਾਨ ਨਰੇਸ਼ ਮਹਾਜਨ ਸਾਥੀਆਂ ਸਮੇਤ ਸੁਖਬੀਰ ਸਿੰਘ ਬਾਦਲ ਦੀ ਹਾਜ਼ਰੀ 'ਚ ਅਕਾਲੀ ਦਲ 'ਚ ਸ਼ਾਮਲ ਹੋਏ, ਜਿਨ੍ਹਾਂ ਦਾ ਸੁਖਬੀਰ ਸਿੰਘ ਬਾਦਲ ਨੇ ਸਰਪਾਉ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਅਕਾਲੀ ਦਲ ਕੋਰ ਕਮੇਟੀ ਦੇ ਮੈਂਬਰ ਅਨਿਲ ਜੋਸ਼ੀ, ਰਵੀਕਰਨ ਸਿੰਘ ਕਾਹਲੋਂ ਸਮੇਤ ਵੱਡੀ ਗਿਣਤੀ ਵਿੱਚ ਅਕਾਲੀ ਦਲ ਦੇ ਸੀਨੀਅਰ ਆਗੂ ਵੀ ਮੌਜੂਦ ਸਨ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਨਰੇਸ਼ ਮਹਾਜਨ ਦੇ ਆਉਣ ਨਾਲ ਜ਼ਿਲ੍ਹਾ ਗੁਰਦਾਸਪੁਰ 'ਚ ਅਕਾਲੀ ਦਲ ਹੋਰ ਮਜ਼ਬੂਤ ਹੋਇਆ ਹੈ ਅਤੇ ਆ ਰਹੀਆਂ ਲੋਕ ਸਭਾ ਚੋਣਾਂ 'ਚ ਇਸ ਦਾ ਅਕਾਲੀ ਦਲ ਨੂੰ ਵੱਡਾ ਲਾਭ ਮਿਲੇਗਾ।
ਜਿਹੜੀ 37 ਸਾਲ ਇਸ ਸ੍ਰੀ ਅੰਮ੍ਰਿਤਸਰ ਦੇ ਅੰਦਰ ਦਰਬਾਰ ਸਾਹਿਬ ਦੇ, ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ ਦੇ ਉੱਤੇ ਡਾਕਟਰ ਬਲਦੇਵ ਪ੍ਰਕਾਸ਼ ਜੀ ਜਿਹੜੇ ਜਨਸੰਘ ਦੇ ਸੰਸਥਾਪਕ ਸੀ ਔਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਿਹੜੇ ਅਕਾਲੀ ਦਲ ਦੇ ਸੰਸਥਾਪਕ ਸੀ, ਉਹਨਾਂ ਨੇ ਇੱਕ ਫੈਸਲਾ ਲਿਆ ਸੀ 37 ਸਾਲ ਪਹਿਲਾਂ ਪੰਜਾਬ ਦੀ ਧਰਤੀ ਨੂੰ, ਪੰਜਾਬ ਨੂੰ ਬਚਾਉਣ ਦਾ, ਹਿੰਦੂ ਸਿੱਖ ਭਾਈਚਾਰੇ ਦਾ, ਸਾਰੇ ਸਮਾਜ ਔਰ ਵਰਗਾਂ ਨੂੰ ਇਕੱਠੇ ਲੈ ਕੇ ਚੱਲਣ ਦਾ ਸੰਕਲਪ ਕੀਤਾ ਸੀ। ਇਸ ਗੁਰੂ ਦੀ ਧਰਤੀ ਦੇ ਉੱਤੋਂ 37 ਸਾਲ ਸਾਡਾ ਨਾਖੂਨ ਮਾਸ ਦਾ ਰਿਸ਼ਤਾ ਕਹਿਣ ਵਾਲੇ ਲੋਕ, ਭਾਈਚਾਰਾ ਨਹੀਂ ਰੋਟੀ ਬੇਟੀ ਦਾ ਰਿਸ਼ਤਾ ਰੱਖਣ ਵਾਲੇ ਲੋਕ ਅੱਜ ਦਰ ਦਰ ਪਰਲੇ ਪਾਸੇ ਜਾ ਕੇ ਕਾਂਗਰਸ ਦੇ ਲੋਕਾਂ ਨੂੰ ਇਕੱਠਿਆ ਕਰਦੇ ਪਏ। ਔਰ ਕਾਂਗਰਸ ਦੀ ਆਈਡੀਆਲੋਜੀ ਸਾਨੂੰ ਪੜ੍ਹਾਉਣਾ ਚਾਹੁੰਦੇ ਨੇ। ਦਮ ਘੁੱਟਦਾ ਜਾਈ, ਦਮ ਘੁੱਟਦਾ। ਜਿਹੜੀ ਗੱਲ ਕਾਂਗਰਸ ਦੀ ਮੈਂ ਕਰਾਂ, ਇਹ ਕਲਚਰ ਨਾ ਸਾਡਾ ਹੈ ਤੇ ਨਾ ਸਾਡੀ ਸੋਚ ਆ। ਅਸੀਂ ਇੱਕ ਦੂਜੇ ਦੇ ਪੂਰਕ ਤਾਂ ਵਾ। ਪੰਜਾਬ ਦੇ ਅਮਨ ਭਾਈਚਾਰੇ ਨੂੰ ਮੈਂ ਕਾਇਮ ਕਰਦਿਆਂ ਦੇਖਿਆ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ। ਮੈਂ ਉਹਨਾਂ ਦੇ ਨਾਲ ਲਗਭਗ 4-5 ਵਾਰ ਨਿੱਜੀ ਤੌਰ ਤੇ ਬੈਠੇ, ਉਹਨਾਂ ਦੇ ਅੰਦਰੋਂ, ਸੀਨੇ ਦੇ ਅੰਦਰੋਂ ਪੰਜਾਬ ਦੇ ਤੜਪ, ਪੰਜਾਬ ਵਾਸਤੇ ਦਰਦ, ਪੰਜਾਬ ਦੀ ਰੂਹਾਨੀਅਤ ਵਾਸਤੇ ਕੰਮ ਕਰਨ ਦਾ ਇੱਕ ਜਜ਼ਬਾ ਔਰ ਉਹਨਾਂ ਨੂੰ ਮੈਂ ਇਹ ਵੀ ਦੇਖਿਆ, ਪੈਨ ਜੇਬ 'ਚ ਨਹੀਂ ਹੈ, ਕੋਈ ਗੱਲ ਸੜਕ ਦੇ ਕਿਨਾਰੇ ਤੇ ਵੀ ਕਹਿ ਦਿੱਤੀ ਗਈ ਹੈ, ਉਸ ਨੂੰ ਵੀ ਉਹਨਾਂ ਨੇ ਸਵੇਰੇ ਦਫ਼ਤਰ 'ਚ ਜਾ ਕੇ ਅਸਲੀ ਜਾਮਾ ਪਹਿਨਾ। ਅੱਜ ਪੰਜਾਬ ਦੇ ਅੰਦਰ ਆਮ ਪਾਰਟੀ, ਜਿਹੜੀ ਜੋਸ਼ੀ ਸਾਹਿਬ ਨੇ ਬੜੇ ਖੁੱਲੇ ਲਫ਼ਜ਼ਾਂ 'ਚ ਦੱਸਿਆ ਝਾੜੂ, ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ, ਹਰ ਦਫ਼ਤਰ ਦੇ ਅੰਦਰ ਬਾਦਲ ਸਾਹਿਬ, ਪ੍ਰਧਾਨ ਜੀ, ਇੱਕ ਕਚਹਿਰੀ ਦੇ ਅੰਦਰ, ਕੋਰਟ ਦੇ ਅੰਦਰ, ਤਹਿਸੀਲ ਦੇ ਅੰਦਰ 10 ਮਰਲੇ ਦੀ ਰਜਿਸਟਰੀ ਕਰਾਉਣ ਵਾਸਤੇ 25 ਤੋਂ 50 ਹਜ਼ਾਰ ਰੁਪਈਆ ਲੱਗਣ ਡਿਆ ਔਰ ਹਰ ਲੋਕ ਦੁਖੀ ਹੈ। ਕਿਸੇ ਵਰਗ ਦੇ ਅੰਦਰ ਅਫਸਰਾਂ ਨੂੰ, ਇੰਡਸਟਰੀ ਨੂੰ ਮਾਰਨ ਦਾ ਉਪਰਾਲਾ, ਜਿਹੜੇ ਮੋਬਾਈਲ ਵਿੰਗ ਦੇ ਬਣਾਏ ਲੀਡਰ ਆਪਣੇ ਅਫਸਰ ਨੇ, ਉਹਨਾਂ ਨੂੰ 40-40 ਲੱਖ ਰੁਪਈਆ ਮਹੀਨਾ ਇਹ ਕਰਕੇ ਦਿੱਤਾ ਕਿ ਜਿੱਥੋਂ ਮਰਜ਼ੀ ਇਕੱਠਾ ਕਰਕੇ ਲਿਆਓ, ਭਾਵੇਂ ਲੁੱਟ ਕੇ ਦਿਓ, ਸਰਕਾਰੀ ਖਜ਼ਾਨੇ ਜਾਣਾ ਚਾਹੀਦਾ। ਔਰ ਵਪਾਰੀ ਸੜਕ ਤੇ ਮਾਲ ਦੌਲਤ ਤੋਂ ਕਿਆ ਹੈ? ਕੋਈ ਇਸ ਵੇਲੇ ਵਪਾਰੀ ਦੀ ਹਾਲਤ ਨਹੀਂ। ਕਿਸਾਨਾਂ ਨੇ, ਜਿਨ੍ਹਾਂ ਨੂੰ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਸਾਨੀ ਦੇ ਉੱਤੇ ਹਮੇਸ਼ਾ ਫਾਇਦਾ ਮਿਲਿਆ, ਤੁਸੀਂ ਤੇ ਗਰੀਬ ਦੀ ਵੀ ਜਿਹੜੀਆਂ ਰੋਟੀਆਂ ਸੀ ਪੱਕੀਆਂ ਲਾਈਆਂ, ਕੁਝ ਲਾਲਚ ਦੇ ਅੰਦਰ, ਕੁਝ ਐਸੇ ਬਦਲਾਅ ਦੇ ਦੌਰ ਦੇ ਅੰਦਰ ਅਸੀਂ ਧੋਖਾ ਖਾ ਗਏ, ਫਰੇਬ ਖਾ ਗਏ, ਸਾਡੇ ਨਾਲ ਫਰੇਬ ਹੋਇਆ, ਅਸੀਂ ਪੰਜਾਬੀ ਠੱਗੇ ਗਏ। ਅੱਜ ਠੱਗੇ ਗਏ ਆ ਤੇ 5 ਸਾਲ ਇੰਤਜ਼ਾਰ ਕਰਨਾ ਪੈਣਾ ਉਸ ਦੀ ਮਾਰ ਸਹਿਣ ਦੇ। ਅਗਰ ਇਸ ਤੋਂ ਬਚਣਾ, ਸਾਨੂੰ ਇਕਜੁੱਟ ਹੋਣਾ ਪੈਣਾ ਔਰ ਪੰਜਾਬ ਦੇ ਭਾਈਚਾਰੇ ਨੂੰ, ਪੰਜਾਬ ਦੇ ਅਮਨ ਨੂੰ ਕਾਇਮ ਰੱਖਣਾ। ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸੋਚ ਸੀ, ਅਗਰ ਉਸ ਸੋਚ ਨੂੰ ਅੱਗੇ ਵਧਾਉਣਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਸਾਨੂੰ ਸਾਥ ਦੇਣਾ ਪਊ ਔਰ ਸਾਥ ਦੇ ਕੇ ਅਸੀਂ ਤਗੜੇ ਹੋ ਕੇ ਹਮਲਾ ਮਾਰਾਂਗੇ ਔਰ ਇਹ ਸੋਚ ਨੂੰ ਅੱਗੇ ਲੈ ਕੇ ਹੋਰ ਵਧਾਂਗੇ ਔਰ ਇਹ ਸੋਚ ਦੇ ਨਾਲ ਪੰਜਾਬ 'ਚ ਆਉਣ ਵਾਲੀ ਤੁਹਾਡੀ, ਮੈਂ ਪ੍ਰਧਾਨ ਜੀ ਐਲਾਨ ਕਰਕੇ ਕਿ ਵਾਅਦਾ ਕਰਦਾ ਕਿ ਤੁਹਾਡਾ ਪੰਜਾਬ ਦੇ ਅੰਦਰ ਆਉਣ ਵਾਲੀ ਸਰਕਾਰ ਤੁਹਾਡੀ ਸ਼੍ਰੋਮਣੀ ਅਕਾਲੀ। ਇਸ ਕਰਕੇ ਜ਼ਿਆਦਾ ਨਾ ਕਹਿੰਦਿਆਂ ਹੋਇਆਂ ਮੈਂ ਤੁਹਾਡੇ
ਦਰਬਾਰ ਸਾਹਿਬ ਆਸ਼ੀਰਵਾਦ ਲੈ ਕੇ, ਅਰਦਾਸ ਕਰਕੇ ਪਾਠ ਦੇ ਭੋਗ ਪਏ, ਉਹਦੇ ਬਾਅਦ ਅਸੀਂ ਇੱਥੇ ਆਏ ਹਾਂ। ਤੇ ਦੂਜੀ ਖੁਸ਼ੀ ਦੀ ਗੱਲ ਹੈ ਕਿ ਉਸੇ ਦਿਨ ਨਰੇਸ਼ ਮਹਾਜਨ ਜੀ, ਜਿਹੜੇ ਬਟਾਲੇ ਹਲਕੇ ਤੇ ਗੁਰਦਾਸਪੁਰ ਜ਼ਿਲ੍ਹੇ 'ਚ ਜਿਨ੍ਹਾਂ ਦਾ ਬੜਾ ਸਤਿਕਾਰ ਹੈ, ਭਾਰਤੀ ਜਨਤਾ ਪਾਰਟੀ ਦਾ ਸਮੁੱਚਾ ਸਾਰਾ ਹੀ ਯੂਨਿਟ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਚ ਆਏ ਹੈ। ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ। ਬੜੀ ਦੇਰ ਦਾ ਮੈਂ ਇਹਨਾਂ ਦੇ ਮਗਰ ਲੱਗਿਆ ਸੀ। ਤੇ ਦੇਖੋ, ਮੇਰੀ ਆਦਤ ਹੈ, ਮੈਂ ਪਹਿਲੇ ਹੀਰੇ ਪਛਾਣਦਾ, ਫਿਰ ਕੋਸ਼ਿਸ਼ ਕਰਦਾ ਉਹਨਾਂ ਹੀਰਿਆਂ ਨੂੰ ਮੈਂ ਪਾਰਟੀ 'ਚ ਲੈ ਕੇ ਜਾਵਾਂ। ਕੋਈ ਵੀ ਪਾਰਟੀ ਉਹ ਕਾਮਯਾਬ ਹੈ ਜਿਹਦੇ ਵਿੱਚ ਉਹ ਇਨਸਾਨ ਅਗਵਾਈ ਕਰਨ ਜਿਹੜੇ ਜ਼ਮੀਨ ਨਾਲ ਜੁੜੇ ਹੋਣ, ਜਿਨ੍ਹਾਂ ਨੇ ਸੇਵਾ ਕੀਤੀ ਹੋਏ, ਜਿਨ੍ਹਾਂ ਦੇ ਮਨ 'ਚ ਸੇਵਾ ਭਾਵਨਾ ਹੋਵੇ। ਸ਼੍ਰੋਮਣੀ ਅਕਾਲੀ ਦਲ ਪੋਲੀਟੀਕਲ ਪਾਰਟੀ ਘੱਟ ਹੈ, ਇੱਕ ਸੋਚ ਹੈ, ਇੱਕ ਪੰਜਾਬ ਦੀ ਆਵਾਜ਼ ਹੈ। ਜਿਵੇਂ ਜੋਸ਼ੀ ਜੀ ਨੇ ਦੱਸਿਆ ਹੈ, ਆ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਜਿਹਦੀ ਸੋਚ ਹੈ ਸਰਬੱਤ ਦੇ ਭਲੇ ਹੋਏ ਤੇ ਸਾਰੇ ਧਰਮਾਂ ਦਾ ਸਤਿਕਾਰ ਹੋਏ। ਸ਼੍ਰੋਮਣੀ ਅਕਾਲੀ ਦਲ ਦੀ ਸੋਚ ਹੈ ਕਿ ਸਾਰਿਆਂ ਨੂੰ ਇਕੱਠੇ ਕਰਕੇ ਪੰਜਾਬ ਦੀ ਅਗਵਾਈ ਹੋਏ ਤੇ ਪੰਜਾਬ ਅੱਗੇ ਹੋਏ। ਉਵੇਂ ਹੀ ਪੂਰਾ ਦੇਸ਼ ਵਿੱਚ ਆਹ ਸੋਚ ਹੋਣੀ ਚਾਹੀਦੀ ਹੈ। ਕਈ ਪਾਰਟੀਆਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾ ਕੇ ਉਹਦਾ ਫਾਇਦਾ ਲੈਣਾ ਚਾਹੁੰਦੀਆਂ, ਨਾ ਉਹ ਦੇਸ਼ ਦੇ ਹਿੱਤ 'ਚ ਹੈ, ਨਾ ਕਿਸੇ ਸੂਬੇ ਦੇ ਹਿੱਤ 'ਚ ਹੈ। ਤੋ ਇਸ ਕਰਕੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਪੰਜ ਵਾਰ ਮੁੱਖ ਮੰਤਰੀ ਕਿਉਂ ਰਹੇ? ਕਿਉਂਕਿ ਸਾਰੇ ਪੰਜਾਬੀਆਂ ਨੂੰ ਉਹਨਾਂ ਤੇ ਵਿਸ਼ਵਾਸ ਸੀ। ਹਿੰਦੂ ਭਾਈਚਾਰਾ ਕਹਿੰਦਾ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਾਈਚਾਰਾ ਕਹਿੰਦਾ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਭਾਈਚਾਰਾ ਕਹਿੰਦਾ ਸੀ ਬਾਦਲ ਸਾਹਿਬ ਸਾਡੇ ਹੈ, ਸਿੱਖ ਭਾਈਚਾਰੇ ਨੇ ਤਾਂ ਕਹਿਣਾ ਹੀ ਸੀ। ਆਹ ਸੋਚ ਜਿਸ ਲੀਡਰ 'ਚ ਹੋਏ, ਉਹੀ ਅਗਵਾਈ ਦੇ ਕਾਬਿਲ ਹੈ। ਸੋ ਅਸੀਂ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਹੀ ਚੱਲ ਰਹੇ ਹਾਂ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਮੇਰੀ ਇੱਕੋ ਇੱਕ ਸੋਚ ਹੈ ਕਿ ਜੋ ਅੱਜ ਹਾਲਾਤ ਪੰਜਾਬ ਦੇ ਆ, ਅੱਜ ਇੱਕ ਆਪਾਂ ਨੂੰ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣਾ ਪੈਣਾ ਹੈ। ਦੇਖੋ, ਇੱਥੇ ਪਾਰਟੀਆਂ ਹੈਗੀਆਂ ਜਿਨ੍ਹਾਂ ਦਾ ਮਕਸਦ ਇਕੱਲਾ ਸਰਕਾਰ ਬਣਾਉਣਾ ਹੈ। ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਸਰਕਾਰ ਬਣਾਉਣਾ ਨਹੀਂ ਹੈ।
ਸਰਕਾਰ ਵਿੱਚ ਸੇਵਾ ਕਰਨਾ ਹੈ। ਤੁਸੀਂ ਦੇਖਿਆ ਹੋਣਾ ਹੈ, ਜਿੰਨੇ ਸਾਲ, ਜਿੰਨੀ ਵਾਰ ਬਾਦਲ ਸਾਹਿਬ ਨੂੰ ਤੁਸੀਂ ਮੁੱਖ ਮੰਤਰੀ ਬਣਾਇਆ ਹੈ, ਉਨੇ ਹੀ ਸਾਲ ਪੰਜਾਬ ਤਰੱਕੀ ਹੋਈ ਹੈ। ਗਰੀਬ ਦੀ ਆਵਾਜ਼ ਸੁਣੀ ਗਈ ਹੈ, ਗਰੀਬ ਨੂੰ ਸਹੂਲਤ ਦਿੱਤੀ ਗਈ ਹੈ, ਵਪਾਰੀ ਨੂੰ ਸੇਫਟੀ ਮਿਲੀ ਹੈ, ਵਪਾਰੀ ਨੂੰ ਸਿਕਿਉਰਿਟੀ ਮਿਲੀ ਹੈ, ਵਪਾਰੀ ਦੀ ਮੁਸ਼ਕਿਲ ਹੱਲ ਕੀਤੀ ਗਈ ਹੈ, ਉਵੇਂ ਇੰਡਸਟਰੀ ਨੂੰ, ਉਵੇਂ ਕਿਸਾਨ ਨੂੰ। ਤੁਸੀਂ ਦੇਖਿਆ ਜੋ ਡਿਵੈਲਪਮੈਂਟ ਪੰਜਾਬ 'ਚ ਹੈ, ਭਾਵੇਂ ਬਟਾਲੇ ਤੋਂ ਚੱਲ ਪਓ ਅੰਮ੍ਰਿਤਸਰ ਤੱਕ, ਬਟਾਲੇ ਤੋਂ ਚੱਲ ਜਾਓ ਚੰਡੀਗੜ੍ਹ ਤੱਕ, ਭਾਵੇਂ ਬਠਿੰਡੇ ਤੱਕ, ਭਾਵੇਂ ਸੜਕ ਹੈ, ਭਾਵੇਂ ਸਕੂਲ ਹੈ, ਭਾਵੇਂ ਏਅਰਪੋਰਟ ਹੈ, ਭਾਵੇਂ ਬਿਜਲੀ ਪਲਾਂਟ ਹੈ, ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਬਾਦਲ ਸਾਹਿਬ ਦੀ ਅਗਵਾਈ ਥੱਲੇ ਸਾਰਾ ਚੀਜ਼ ਬਣਿਆ। ਇੱਕ ਵੀ ਨਿਸ਼ਾਨੀ ਤੁਹਾਨੂੰ ਨਹੀਂ ਮਿਲੂਗੀ ਕਿਸੇ ਕਾਂਗਰਸ ਸਰਕਾਰ ਦੀ, ਝਾੜੂ ਵਾਲਿਆਂ ਦੀ ਤਾਂ ਨਿਸ਼ਾਨੀ ਤੁਸੀਂ ਦੇਖਣੀ ਵੀ ਨਹੀਂ ਹੈ। ਸੋ ਅੱਜ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ, ਕਿਉਂਕਿ ਅੱਜ ਕਈ ਜਗ੍ਹਾ ਤੇ ਜਾਣਾ, ਪਰ ਮੈਂ ਇੰਨਾ ਕਹਿਣਾ ਚਾਹੁੰਦਾ ਹੈ, ਆਓ ਇਕੱਠੇ ਹੋਈਏ, ਪੰਜਾਬ ਨੂੰ ਬਚਾ ਲਈਏ। ਜੇ ਪੰਜਾਬ ਬਚ ਗਿਆ, ਆਪਾਂ ਸਾਰੇ ਬਚ ਗਏ ਆ। ਮੈਂ ਤੁਹਾਨੂੰ ਸਹੀ ਦੱਸਾਂ, ਸਾਰੇ ਹੀ ਬਚ ਗਏ ਆ ਜੇ ਪੰਜਾਬ ਬਚ ਗਿਆ, ਕਿਉਂਕਿ ਜੈ ਜੀ 7 ਸਾਲ ਵਿਗੜੇ ਆਪਾਂ ਆਪਣੇ ਅੱਜ 7 ਸਾਲ ਟੱਪੇ ਹੈ, ਆ 3 ਸਾਲ ਹੋਰ ਚੱਲਣਾ ਪੈਣਾ, ਕਿਉਂਕਿ 92 ਉਹਨਾਂ ਕੋਲੇ ਹੈ, ਆਪਣੇ ਕੋਲੇ ਚਾਰਾ ਨਹੀਂ ਹੈ। ਜਿਸ ਤਰੀਕੇ ਨਾਲ ਜੈ ਜੇ ਲੋਕਾਂ ਨਾਲ ਆਪਣਾ ਪੱਲਾ ਪਿਆ ਹੈ, ਮੈਨੂੰ ਤਾਂ ਕਿਤੇ ਕਿਤੇ ਰਾਤ ਨੂੰ ਘਬਰਾਹਟ ਆਉਂਦੀ ਹੈ ਕਿ ਹੋਊਗਾ ਕੀ ਆਪਣਾ। ਇਸ ਕਰਕੇ ਆਓ, ਮੈਂ ਤੁਹਾਨੂੰ ਐਜ਼ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਸਮੁੱਚੀ ਲੀਡਰਸ਼ਿਪ ਜਿਹੜੀ ਬਟਾਲੇ ਹਲਕੇ ਦੀ ਤੇ ਬਟਾਲੇ ਤੋਂ ਬਾਅਦ ਗੁਰਦਾਸਪੁਰ ਤੋਂ ਅੱਜ ਸ਼੍ਰੋਮਣੀ ਅਕਾਲੀ ਦਲ BJP ਜਾਂ ਕਾਂਗਰਸ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਚ ਆਈ ਹੈ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਉਹਨਾਂ ਨੂੰ ਪੂਰਾ ਮਾਣ ਸਤਿਕਾਰ ਦਿੱਤਾ ਜਾਊਗਾ। ਤੇ ਅੱਜ ਮੈਂ ਆਹ ਵੀ ਐਲਾਨ ਕਰਦਾ ਕਿ ਨਰੇਸ਼ ਮਹਾਜਨ ਜੀ ਅੱਜ ਦੇ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਬਟਾਲਾ ਕਨਸਟੀਟਿਊਂਸੀ ਜਿਹੜੀ ਹੈਗੀ ਉਹਦੀ ਮੁੱਖ ਸੇਵਾਦਾਰ ਵੀ ਅੱਜ ਮੈਂ ਐਲਾਨ ਕਰਦਾ।
ਬੋਲੇ ਸੋ ਨਿਹਾਲ! ਸ੍ਰੀ ਨਰੇਸ਼ ਮਹਾਜਨ, ਸ੍ਰੀ ਨਰੇਸ਼ ਮਹਾਜਨ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ੍ਰੀ ਅਨਿਲ ਜੋਸ਼ੀ।
ਸਾਨੂੰ ਬੜੀ ਖੁਸ਼ੀ ਹੈ, ਅੱਜ ਮੈਨੂੰ ਹੌਸਲਾ ਹੈ ਕਿ ਆਪਣੀ ਸਣੇ ਸਾਡੀ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਵੀ ਉੱਤੇ ਖੜੀ ਹੈ। ਆਪਣੇ ਰਮਨਦੀਪ ਜੀ, ਸਾਡੇ ਜਿਹੜੇ ਲੋਧੀ ਨੰਗਲ ਸਾਹਿਬ, ਆਪਣੇ ਕਾਹਲੋਂ ਸਾਹਿਬ, ਤਲਵੀਰ, ਸਾਰੀ ਸਮੁੱਚੀ ਲੀਡਰਸ਼ਿਪ ਵੀ ਆਈ ਹੈ।
ਤੇ ਆਪਾਂ ਸਾਰੇ ਅਸੀਂ ਉਹਨਾਂ ਨੂੰ ਸਾਰੀ ਸਮੁੱਚੀ ਲੀਡਰਸ਼ਿਪ ਅਸੀਂ ਜੀ ਆਇਆਂ ਕਹਿੰਦੇ ਆ। ਨਾਲੇ ਮੈਂ ਇੱਕ ਹੋਰ ਜ਼ਿੰਮੇਵਾਰੀ ਰਮਨ ਜੀ ਨੂੰ, ਮੈਂ ਇੱਥੇ ਨੌਜਵਾਨ ਹੈ, ਬੜੇ ਮਿਹਨਤੀ ਹੈ, ਮੈਂ ਇਹਨਾਂ ਨਾਲ ਬਹੁਤ ਪੁਰਾਣਾ ਸਾਥ ਰਿਹਾ ਹੈ। ਸੋ ਗੁਰਦਾਸਪੁਰ ਜ਼ਿਲ੍ਹੇ ਦੀ ਮੈਂ ਇਹਨਾਂ ਨੂੰ ਜ਼ਿੰਮੇਵਾਰੀ ਦਿੰਦਾ, ਅਕਾਲੀ ਦਲ ਨੂੰ ਵੀ ਤਕੜਾ ਕਿਹਾ, ਕਿਉਂਕਿ ਅਸੀਂ ਜਿਹੜਾ ਫੈਸਲਾ ਕੀਤਾ, ਇੱਕ ਜ਼ਿਲ੍ਹਾ ਰਹਿ ਗਿਆ ਸੀ, ਬਾਕੀ ਜ਼ਿਲ੍ਹੇ ਅਸੀਂ ਕਰ ਦਿੱਤੇ ਸੀ, ਇੱਕ ਜ਼ਿਲ੍ਹਾ ਰਹਿ ਗਿਆ ਸੀ। ਅਸੀਂ ਕਿਹਾ ਸੀ ਯੰਗ ਨੌਜਵਾਨ ਨਵੇਂ ਨਵੇਂ ਅਸੀਂ ਜ਼ਿੰਮੇਵਾਰੀ ਦੇ ਰਹੇ ਹਾਂ। ਸੋ ਮੈਂ ਸਾਰਿਆਂ ਨੂੰ, ਸਾਰੀ ਲੀਡਰਸ਼ਿਪ ਆਈ ਹੈ, ਇੱਕ ਅੱਜ ਮਕਸਦ ਬਣਾ ਲਈਏ, ਅੱਜ ਆਪਣੀ ਵਰ੍ਹੇਗੰਢ ਹੈ ਅਕਾਲੀ ਦਲ ਦੀ, ਮਕਸਦ ਬਣਾ ਲਈਏ ਕਿ ਆਪਾਂ ਪੰਜਾਬ ਨੂੰ ਬਚਾਉਣਾ ਹੈ। ਤੇ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਹੱਥ ਜੋੜ ਕੇ, ਜਿਸ ਮਰਜ਼ੀ ਪਾਰਟੀ ਥੋੜੀ ਸੋਚ ਹੋਏ, ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੀ। ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ ਤੇ ਅਕਾਲੀ ਦਲ ਨੂੰ ਤਗੜਾ ਕਰ ਦਿਓ, ਤੇ ਮੈਂ ਗਰੰਟੀ ਦਿੰਦਾ ਹਾਂ ਇੱਥੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਬਣਾ ਕੇ ਆਪਾਂ ਪੰਜਾਬ ਨੂੰ ਬੁਲੰਦੀਆਂ 'ਚ ਲੈ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ। ਕੋਈ ਨਹੀਂ, ਇਦਾਂ ਹੀ ਉਹ ਆਪਾਂ ਉੱਥੋਂ ਭੇਜਾਂਗੇ ਇੱਥੇ ਨਾ
ਬੋਲੇ ਸੋ ਨਿਹਾਲ।
ਮੈਂ ਲਿਖ ਕੇ ਬਹੁਤ ਬਹੁਤ ਧੰਨਵਾਦ ਜੀ।